ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤੇ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਗੱਭਣਾਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਆਪਣੇ ਸੁਣਾਓ ਤੁਸੀਂ?
ਚਲੋ ਵਧੀਆ ਚਾਹੀਦਾ। ਮੀਂਹ ਪੈ ਗਿਆ ਫਿਰ ਵਾਹਵਾ ਅੱਜ?
ਮੈਂ ਨਾ ਮੀਂਹ ਦੇ ਡੱਕੇ ਲੱਗ ਗਏ ਵੀਰ ਜੀ ਅੱਜ।
ਪੂਰਾ ਫੁੱਲ ਹੀ ਮੀਂਹ ਪੈ ਗਿਆ ਨਾ।
ਪੂਰਾ ਐਤਕੀ ਡੱਕੇ ਲਾ ਕੇ ਮੀਂਹ।
ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ
ਫੋਨ ਨੰਬਰ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਤੇ ਵੇਖ ਗਿਆ ਪਹਿਲਾ ਮਾਲ ਫਿਰ?
ਪਹਿਲਾ ਮਾਲ ਵੀ ਜੀ ਵਿਕਦਾ, ਬਾਅਦ ਚੋਂ ਫੇਰ ਵਿਕ ਗਿਆ, ਲੋਕਲ ਵਿਕ ਗਿਆ ਇਹ।
ਠੀਕ ਹੈ। ਤੇ ਰੇਟ ਅੱਗੇ ਵਾਂਗੂ ਨਿੱਕੇ ਨਿੱਕੇ ਹੀ?
ਹਾਂਜੀ, ਮਾਲ ਨਾਰਮਲ ਨਾਰਮਲ ਵਿੱਚ ਦੇਣ ਲੈਣ ਵਾਲੀਆਂ ਗੱਲਾਂ ਕਰਨੀਆਂ ਇਹ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਵੈੜ ਆ, ਜਿਹਦੇ ਮਗਰ ਵੱਛੀ ਬੜੀ ਪਿਆਰੀ ਆ, ਚੰਗੇ ਟੀਕੇ ਦੀ ਵੱਛੀ ਆ ਤੇ ਆਪ ਵੀ ਚੰਗੀ ਤਿਆਰ ਹੋਈ ਆ ਥੱਲਿਆ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਇਹ ਪਹਿਲਾਂ ਜੇ ਵਿੱਚ ਵਿੱਚ ਇਹਨੂੰ ਅੱਜ ਤੀਜਾ ਦਿਨ ਜੇ ਸੂਈ ਨੂੰ।
ਤੇ ਕਿੰਨੇ ਦਿਨ ਹੋਏ ਸੂਈ ਨੂੰ? ਤੀਸਰਾ ਦਿਨ ਹੈ ਸੂਈ ਨੂੰ।
ਹਾਂਜੀ, ਮੂੰਹ ਚੌਗੀ ਇਹ।
ਅੱਛਾ, ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਫਿਰ।
ਹਾਂਜੀ। ਇਹ ਨਹੀਂ, ਦੁੱਧ ਥੋੜਾ ਥੋੜਾ ਬਣ ਗਿਆ, ਇਹ ਬੋਲਾ ਪੁੱਟਦਾ ਥੋੜਾ ਥੋੜਾ।
ਅੱਛਾ, ਕਿੰਨਾ ਕੁ ਜੇ
ਹਾਂਜੀ। ਦੁੱਧ ਦੇ ਥੱਲੇ ਹੋਊਗਾ ਪੰਦਰਾਂ ਕਿਲੋ ਲੀਟਰ ਵਾਲਾ ਜਿਹੜਾ ਬਣਾ ਦੇਣਾ ਉਹ ਤਿਆਰ ਜਿਹੜਾ, ਭਾਵੇਂ ਵੀਰ ਭਰਾ ਦੋ ਟਾਈਮ ਚੋਂਦਾ ਰਵੇ ਆਣ।
ਤਿਆਰ ਜਿਹੜਾ? ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਹੋਂ ਬਾਹਰ ਜਾਊ ਵੱਛੀ ਯਾਰ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਇਹ ਦੰਦਾਂ ਜੇ ਵੱਛੀ।
ਠੀਕ ਹੈ,
ਇਹ ਮੈਂ ਦੋਂਦੀ ਕਿ ਚੌਗੀ ਬੋਲੀ ਆ ਚੌਗੀ ਚੌਗੀ ਥੋੜਾ ਹੈ ਮੂੰਹ ਔਖਾ ਕਰਾਉਂਦੀ।
ਦਿਖਾ ਦਈਏ ਦੰਦ ਇਹਦੇ।
ਇੱਥੇ ਬਾਹਰ ਕੱਢ, ਬਾਹਰ ਕੱਢ।
ਹਾਂ, ਦੇਖ ਸਕਦੇ ਚਾਰ ਦੰਦ ਆ, ਪਿਓਰ ਚਾਰ ਦੰਦ।
ਹਾਂ ਹਾਂਜੀ, ਇੱਕ ਬੰਨੇ ਤੇ ਪੁੱਟੇ ਤੇ ਇੱਕ ਬੰਨੇ ਤੇ ਨਹੀਂ ਪੁੱਟਿਆ ਇਸ ਇਧਰੋਂ ਆ ਆ ਕੱਢੇ ਤੇ ਇਧਰੋਂ ਨਹੀਂ ਕੱਢੇ।
ਹਾਂ, ਦੇਖ ਸਕਦੇ ਪਿਓਰ। ਹੂੰ, ਠੀਕ ਹੈ।
ਹਾਂਜੀ,
ਇਹ ਚਲੋ
ਤੇ ਬਾਕੀ ਕੱਦ ਕਾਠ ਵੀ ਚੰਗਾ, ਥੱਲਿਆਂ ਬੜੀ ਚੰਗੀ ਤਿਆਰ ਹੋਈ ਹੈ, ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਹੋ ਜਿਹੇ ਹਵਾਨੇ ਦੀ। ਤੇ ਕੱਦ ਕਾਠ ਵੀ ਉੱਚਾ ਵਾ ਤੇ ਹਵਾਨੇ ਦੇ ਮਗਰ ਵੀ ਚੰਗੀਆਂ ਸੋਹਣੀਆਂ ਨਾੜਾਂ ਜਿਹੜੀਆਂ ਦਿਖਣਦੀਆਂ ਆਪਾਂ ਨੂੰ। ਤੇ ਕਮਾਲ ਦੀ ਗੱਲ ਇਹ ਮਗਰ ਵੱਛੀ ਵੀ ਬੜੀ ਵਧੀਆ ਵਾ। ਹਾਂ, ਦੇਖ ਸਕਦੇ ਬਿਲਕੁਲ ਫਿਕਸ ਹਵਾਨਾ ਵਾ ਜਿਹੜਾ ਇਹਦਾ। ਤੇ ਉਤਰਾ ਠੰਡੀ ਸੀਲ ਆ ਵੀਰ ਜੀ?
ਮੈਂ ਨਾ ਠੰਡੀ ਵਿੱਚ ਜਿਹਨੂੰ ਜਿਸ ਤਰ੍ਹਾਂ ਮਰਜ਼ੀ ਬਹਿੰਦਾ ਰਹੇ ਤੇ
ਠੀਕ ਆ,
ਧਾਰਾਂ ਮਰਾ ਦਈਏ।
ਤੇ ਦਿਖਾ ਦਿਓ, ਬੱਚਾ ਲਾ ਕੇ ਕਹਿੰਦੇ ਦਿਖਾ ਦਿੰਦੇ ਇੱਕ ਵਾਰੀ। ਆਹ ਵੱਛੀ ਇੱਕ ਵਾਰੀ ਦੇਖ ਸਕਦੇ, ਪੂਰੇ ਚੰਗੇ ਟੀਕੇ ਦੀ ਵੱਛੀ ਹੈ ਜਿਹੜੀ।
ਸਾਡੇ ਕੋਲ ਤਾਂ ਇੰਨੀਆਂ ਗਾਈਆਂ ਆਈਆਂ, ਵੱਛੇ ਹੀ ਆਉਂਦੇ ਨੇ।
ਠੀਕ ਹੈ,
ਹਾਂ,
ਅਜੇ ਪੂਰੀ ਵੱਛੀ ਨੂੰ ਵੀ ਨਹੀਂ ਜਾਂਚ ਹੈਗੀ ਚੰਗਣ ਦੀ।
ਅਜੇ ਪੂਰੇ ਦੁੱਧ ਚੁੰਗਣ ਦੇ ਨਹੀਂ ਜਾਂਚ ਵੱਛੀ ਨੂੰ। ਨਾੜੂ ਵੀ ਆਪਾਂ ਦੇਖ ਸਕਦੇ ਨਾਲ ਅਜੇ ਤਾਜ਼ਾ ਹੀ ਆ।
ਉਹ ਆਪਣੇ ਘਰ ਸੂਈ, ਉਹਨੇ ਵੱਛਾ ਦਿੱਤਾ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ।
ਪੂਰੇ ਹੱਥ 'ਚ ਥਣ ਆਉਂਦੇ ਵਿੱਚ ਮੁੱਠੀ ਵਾਲਾ ਥਣ ਜੀ।
ਠੀਕ ਹੈ ਜੀ।
ਆ ਵੇਖੋ,
ਆ ਦੇਖ ਸਕਦੇ ਪਸਮਾ ਕੇ ਥਣ ਹੱਥ ਚ ਆਉਣ ਵਾਲਾ ਕਰ ਦਿੰਦੀ ਹੈ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ ਇਹਦਾ ਵੀ ਜੀ ਫਿਰ ਮੁੱਲ ਦੇਣ ਲੈਣ ਵਾਲਾ ਕਰੀਏ
ਇਹਦਾ ਪੈਂਹਠ ਨਾ ਕਰ ਦਈਏ ਜੀ।
ਪੈਂਹਠ ਹਜ਼ਾਰ ਕਿ ਵਿੱਚੋਂ ਕਰ ਦਈਏ ਛੋਟ ਛੂਟ?
ਕਰਾ ਲਓ ਜਿੰਨੀ ਕਰਾਉਣੀ ਖੁਸ਼ੀ ਨਾਲ,
ਆਪ ਹੀ ਕਰ ਦੋ, ਇੱਕੋ ਗੱਲ ਕਰੀਏ ਫਿਰ, ਅਜੇ ਮੀਂਹ ਮੂੰਹ ਪੈਣ ਦਿਆ ਵਾ।
ਜਿੰਨੀ ਖੁਸ਼ੀ ਨਾਲ ਕਰਾ ਲਓ ਉਨੀ ਕਰ ਦਾਂਗੇ।
ਅਰੇ ਮੇਲਾ
ਜਾਇਜ਼ ਜੀ ਗੱਲ,
ਜਾਇਜ਼ ਹੀ ਜਾਇਜ਼,
ਲੁੱਟਣ ਕੇ
ਪੰਜ ਛੱਡੀਏ ਅੱਜ, ਅੱਜ ਸੱਠ ਚੋਂ ਪੰਜ ਛੱਡੀਏ।
ਜਿਹੜਾ ਲੈ ਗਿਆ ਲੈ ਗਿਆ, ਹੋਰ ਛੱਡ ਦਾਂਗੇ।
ਅੱਛਾ ਪਚਵੰਜਾ ਚੋਂ ਕਿੰਨੇ ਦੀ?
ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਪਚਵੰਜਾ ਦੀ।
ਪਚਵੰਜਾ ਚੋਂ ਵੀ ਕਰ ਦੋਗੇ ਮਨ?
ਹਾਂਜੀ, ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ ਹੋਰ ਮਾਨਤਾਨ।
ਜੱਸ ਨੂੰ ਕਰ ਦੋ ਕਿੰਨੇ ਦੀ ਹੈਗੇ?
ਦੋ ਹਜ਼ਾਰ ਛੱਡਦਾ ਛੱਡਦਾ ਤਰਵੰਜਾ ਹਜ਼ਾਰ।
ਅੱਛਾ ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ,
ਉਹ ਵੇਖੋ ਹੈ ਫਿਕਸ ਹੋਣੇ ਦੀ ਜਿੰਨੀ ਹੈਗੀ।
ਤਰਵੰਜਾ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਪੰਦਰਾਂ ਲੀਟਰ ਦੁੱਧ ਮੌਕੇ ਤੇ
ਪੰਦਰਾਂ ਲੀਟਰ ਕੋ ਮਿਣ ਕੇ ਲੈ ਜਾਏ ਵੀਰ ਭਰਾ ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ। ਤੇ ਬਾਕੀ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀਰ ਜੀ ਗੱਭਣ ਜੇ, ਇਹ ਟਾਈਮ ਲੈਂਦੀ ਯਾਰ।
ਠੀਕ ਆ, ਤੋਰੋ ਫਿਰ ਇਹਨਾਂ ਨੂੰ,
ਹੈ ਜੀ ਵੀਰ ਜੀ ਠੰਡੀ ਧੀਰੀ।
ਲੈ ਜਾਓ ਜੀ। ਬਾਕੀ ਗਾਂ ਨੂੰ ਹਵਾਨਾ ਚੰਗਾ ਬਣਾਇਆ ਇਹਨੇ, ਪਛਾਣ ਵੀ ਜੇ ਭਰਨਾ ਵਾ ਇਹਨੇ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਵੀਹ ਪਲੱਸ ਵਾਲੀ ਵੀ, ਉਹ ਬਾਹਰ ਹੀ ਜਾਊਗੀ ਉਸ ਤਰ੍ਹਾਂ ਵੀਹ ਦੀ ਵੀਹ ਦੇ ਚੋਂਦੇ ਰਹੇ ਘਰ ਵਾਲੇ ਨੇ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਸੱਠ ਦੀ ਨਾ ਦੇ ਦਈਏ,
ਸੱਠ ਚੋਂ ਕਰ ਦਈਏ ਕੁਛ ਮਾਨਤਾਨ, ਆਪ ਹੀ ਕਰ ਦੋ।
ਕਰਾ ਲਓ ਜਿੰਨਾ ਕਰਾਉਣਾ। ਇਹ ਇਹ ਪੰਜਾਹ ਦੀ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ।
ਅੱਛਾ ਜੱਸ ਨੂੰ ਪੰਜਾਹ ਦੀ ਦੇ ਦੋਗੇ।
ਜੱਸ ਨੂੰ ਨਹੀਂ ਜਿਹੜੀ ਵੀਰ ਜੀ ਫੋਨ ਲਾਵੇ ਮੋੜਦੇ ਨੇ।
ਅੱਛਾ ਚਲੋ ਕੋਈ ਫੋਨ ਲਾਵੇ ਹਨਾ। ਠੀਕ ਆ। ਤੇ ਹੁਣ ਇੱਕ ਆ ਵੀ ਤਾਜੀ ਸੂਈ ਆ।
ਨਹੀਂ, ਇਹ ਗੱਭਣ ਜੀ।
ਅੱਛਾ ਇਹ ਗੱਭਣ ਅੰਚਲੀ ਸੂਈ ਆ,
ਆਹ ਜੀ ਜੀ, ਇਹ ਗੱਭਣ ਜੀ। ਵੈਸੇ
ਇਹ ਗੱਭਣ ਆ। ਤੋਰ ਦੋ ਫਿਰ ਇਹਨੂੰ। ਜਰਸੀ ਆ ਪੰਜਾਬ ਵਾਲੀ, ਹੁਣ ਜਰਸੀਆਂ ਹੀ ਆ ਦੋਵੇਂ ਪੰਜਾਬ ਵਾਲੀਆਂ।
ਥੋੜਾ ਜਿਹਾ ਨਾ ਡਰਦੀ, ਘਰ ਤੋਂ ਬਾਹਰ ਨਹੀਂ ਨਿਕਲੀ।
ਚੰਗੇ ਕੱਦ ਕਾਠ ਵਾਲੀ ਤੇ ਨਿੱਗਰ ਆ, ਪੂਰੀ ਜਾਨ ਚ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀ ਵੀਰ ਜੀ ਪੰਦਰਾਂ ਸੋਲਾਂ ਕਿਲੋ ਵਾਲੀ ਹੈ, ਠੰਡੀ ਧੀਰੀ ਹੈ। ਮੈਂ ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਹੈ, ਬਾਕੀ ਬਣੂ ਚੰਗੀ ਹੈ ਜੀ।
ਠੀਕ ਆ, ਚਲੋ ਲੈ ਜਾ ਫਿਰ ਇੱਕ ਅਜੇ ਤਿਆਰ ਹੋਣੀ ਆ ਇਹ।
ਬਸ ਫਿਰ ਖੁੱਲੀ ਫਿਰਦੀ ਹੈ।
ਤੇ ਕਿੰਨਾ ਦੁੱਧ ਦੱਸਿਆ ਸੀ ਚਵਾਈ ਜਾਊਗੀ?
ਇਹ ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚਵਾਈ ਜਾਊ।
ਤੇ ਇਹਦਾ ਫਿਰ ਮੁੱਲ
ਇਹ ਪੰਜਾਹ ਦੀ ਨਾ ਦੇ ਦਈਏ,
ਪੰਜਾਹ ਚੋਂ ਕਰੀਏ ਕੋਈ ਮਾਨਤਾ ਨਾ?
ਕਰਾ ਲਓ ਜਿੰਨਾ ਕਰਾਉਣਾ ਤੁਸੀਂ।
ਪੰਤਾਲੀ ਦੇ ਦਈਏ।
ਹੋਰ ਮਾਨਤਾ ਬਤਾਲੀ ਦੀ ਦੇ ਦਾਂਗੇ, ਬਤਾਲੀ ਦੀ ਦੇ ਦਾਂਗੇ।
ਅੱਛਾ, ਬਤਾਲੀ ਦੀ ਦੇ ਦੋਗੇ, ਠੀਕ ਆ। ਬਾਕੀ ਆਹ ਦੇਖ ਸਕਦੇ ਜੀ, ਹੈਗੀ ਠੰਡੀ ਧੀਰੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਾਕੀ ਐ ਠੰਡੀ ਤੇਰੀ, ਵੈਸੇ ਕੈਮਰੇ ਤੋਂ ਡਰਦੀ ਹੈ। ਹਾਂ,
ਕੱਦ ਵਜਨ ਵਾਲੀ ਹੈ ਜਿਹੜੀ ਇਹ ਵੀ ਜਰਸੀਆਂ ਦੇ ਹਿਸਾਬ ਨਾਲ। ਹੁਣ ਇੱਕ ਆ ਵੀ ਜਰਸੀ ਆ, ਇਹ ਸੂਈ ਸਵਾਈ ਆ। ਕਿੰਨੇ ਦਿਨ ਹੋ ਗਏ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਦੇ ਵਿੱਚ ਸੂਈ ਨੂੰ।
ਤੇ ਸੂਆ ਕਿੰਨਵਾਂ ਜੇ ਇਹਦਾ?
ਇਹਦਾ ਦੂਜਾ ਜੀ।
ਦੂਸਰਾ ਸੂਆ ਆ, ਠੀਕ ਆ।
ਹਾਂਜੀ, ਹੈ ਵੀ ਠੰਡੀ ਧੀਰੀ।
ਤੇ ਤੋਰੋ ਫਿਰ ਕਰੀ ਇਹਨਾਂ ਨੂੰ। ਬਾਕੀ ਰਾਜੀ ਆ ਪੂਰੀ, ਇਹ ਹੈਗੀ ਭਾਵੇਂ ਤਾਜੀ ਸੂਈ ਆ ਤੇ ਕੋਈ ਲੱਪੇ ਚ ਨਹੀਂ ਆ। ਆ ਜਾਓ, ਲੈ ਆਓ ਜੀ,
ਆਹੋ, ਇਹਦੀਆਂ ਧਾਰਾਂ ਮਿਲਾ ਦਈਏ।
ਦਿਖਾ ਦਿਓ। ਤੇ ਆਹ ਦੇਖ ਸਕਦੇ ਜੀ, ਇਹਦੇ ਮਗਰ ਕੀ ਵੀਰ ਜੀ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਹੈ, ਦਿਖਾ ਦਾ ਵੀਰ ਜੀ। ਠੀਕ ਹੈ, ਤੇ ਦੂਸਰੇ ਦੋ ਥਣਾਂ ਦਾ ਜਵਾਬ ਦਿਖਾ ਲਈਏ। ਠੀਕ ਹੈ। ਤੇ ਇਹਦਾ ਫਿਰ ਮੁੱਲ
ਚਾਲੀ ਦੀ ਨਾ ਦੇ ਦਈਏ।
ਚਾਲੀ ਹਜ਼ਾਰ ਦੀ ਕਿ ਛੋਟ ਛਾੜ ਵਿੱਚੋਂ ਕਰਦੀ ਆ?
ਹਾਂ,
ਤੇਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਪੰਦਰਾਂ ਕਿਲੋ ਆਰਾਮ ਨਾਲ ਚਵਾਈ ਜੋ ਨਾਰਮਲ ਸੇਵਾ ਤੇ। ਪਹਿਲੇ ਸੂਏ ਦਸ ਕਿਲੋ ਦੁੱਧ ਦਿੱਤਾ ਇਹਨੇ।
ਤੇ ਮੁੱਲ ਫਿਰ ਜਾਇਜ਼ ਜਿਹਾ ਕਰੀਏ ਇਹਦਾ।
ਜਾਇਜ਼ ਜੀ, ਪੈਂਤੀ ਦੀ ਦੇ ਦਈਏ।
ਅੱਛਾ, ਪੈਂਤੀ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ ਹੋਰ।
ਦੇ ਦਾਂਗੇ, ਤੇਤੀ ਹਜ਼ਾਰ ਦੀ ਦੇ ਦਾਂਗੇ, ਹੋਰ ਮਾਨਤਾ ਦੇ ਦਾਂਗੇ।
ਅੱਛਾ, ਤੇਤੀ ਦੀ ਦੇ ਦੋਗੇ, ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਇੱਥੋਂ ਆਪਣੀ ਤਸੱਲੀ ਕਰਕੇ ਨਾ ਵੇਖ ਚਾਖ ਕੇ ਆਪਣੀ ਸਮਝਣਾ ਵੇਖ ਕੇ ਪਾਸ ਕਰਕੇ ਖੜੇ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਤਸੱਲੀ ਕਰਕੇ ਚੋ ਕੇ ਭਰਾ ਖੜੇ।
ਤੇ ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।